ਸਾਰਿਆਂ ਭਗਤਾਂ ਨੂੰ ਜੈ ਮਾਤਾ ਦੀ, ਜੈ ਸ਼ੰਕਰ। ਔਰ ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਸ਼ੰਕਰ ਦੀ ਸ਼ਿਵਰਾਤਰੀ ਮਹਾਪਰਵ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਔਰ ਉਸ ਤੋਂ ਭਗਵਾਨ ਸ਼ੰਕਰ ਦੀ ਮਹਾਸ਼ਿਵਰਾਤਰੀ ਪਰਵ ਤੋਂ ਪਹਿਲਾਂ ਮਾਂ ਬਗਲਾਮੁਖੀ ਧਾਮ ਤੋਂ ਮਾਂ ਬਗਲਾਮੁਖੀ ਦੀ ਸਗਨ ਰਸਮ ਅਦਾ ਹੁੰਦੀ ਹੈ। ਔਰ ਇਸ ਵਾਰ ਇਹ ਸਗਨ ਰਸਮ ਅਦਾ ਜਿਹੜੀ ਆ ਚਾਰ ਮਾਰਚ ਨੂੰ ਦਿਨ ਸੋਮਵਾਰ ਨੂੰ ਮਾਂ ਬਗਲਾਮੁਖੀ ਧਾਮ ਤੋਂ ਜਿਹੜੀ ਆ ਕਲਸ਼ ਯਾਤਰਾ ਤੇ ਮਾਤਾ ਜੀ ਦੇ ਜਿਹੜੇ ਸਗਨ ਆ ਉਹ ਪੂਰੀ ਤਿਆਰੀ ਦੇ ਨਾਲ, ਪੂਰੀ ਧੂਮਧਾਮ ਦੇ ਨਾਲ ਸ਼ਹਿਰ ਦੇ ਵਿੱਚੋਂ ਹੁੰਦਾ ਆ ਭਗਵਾਨ ਸ਼ੰਕਰ ਦੇ ਮੰਦਿਰ ਹਰੀ ਰੋਹੀ ਮੰਦਿਰ ਪੱਟੀ ਵਿਖੇ ਜਾ ਰਿਹਾ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਐਰਕੀ ਜਿਹੜੀ ਆ ਇਹ ਸੇਵਾ ਮਾਂ ਬਗਲਾਮੁਖੀ ਧਾਮ ਪੱਟੀ ਵੱਲੋਂ ਤੀਜੀ ਵਾਰ ਨਿਭਾਈ ਜਾ ਰਹੀ ਹੈ। ਲਗਾਤਾਰ ਸੰਗਤ ਦੀ ਸਹਿਯੋਗ ਨਾਲ ਇਹ ਰਸਮ ਇਸ ਤਰ੍ਹਾਂ ਹੀ ਅਦਾ ਹੁੰਦੀ ਰਹੂਗੀ ਤੁਹਾਡੇ ਸਾਰੇ ਸਹਿਯੋਗ ਦੇ ਨਾਲ। ਔਰ ਰਲ ਮਿਲ ਕੇ ਭਗਵਾਨ ਸ਼ੰਕਰ ਦਾ ਦਿਨ ਤਿਉਹਾਰ ਮਨਾਓ। ਸਾਰਿਆਂ ਨੂੰ ਜੈ ਮਾਤਾ ਦੀ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।
ਮੂਲੰ ਤੋਰੇ ਗਿਰਾ ਗਿਆਨ ਗੋਤੀਤਮੀਸ਼ੰ ਕਰਾਲੰ ਮਹਾਕਾਲੰ ਗੁਣਾਗਾਰ ਸੰਸਾਰ ਪਾਰੰ ਨਤੋ।
ਰੰਗ ਦੇ ਪਹਾੜਾਂ ਵਿੱਚ ਫੁੱਲ ਰੰਗ ਰੰਗ ਦੇ, ਦੇਣ ਵਾਲੇ ਇੱਕੋ ਦਾਤੀ ਲੱਖਾਂ ਲੋਕੀ ਮੰਗਦੇ, ਦੇਣ ਵਾਲੇ ਇੱਕੋ ਦਾਤੀ ਲੱਖਾਂ ਲੋਕੀ ਮੰਗਦੇ। ਬੀਬੀ ਨਾ ਮੁੱਕਦੇ ਭੰਡਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।